ਖਨੋਰੀ ਬਾਰਡਰ ਦੇ ਉੱਪਰ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਧਰਨਾ ਚੱਲ ਚੱਲ ਰਿਹਾ ਹੈ। ਉਸੀ ਧਰਨੇ ਦੇ ਵਿੱਚ ਜ਼ਿਲ੍ਹਾ ਮਾਨਸਾ ਦੇ ਪਿੰਡ ਠੂਠਿਆਂ ਵਾਲੀ ਦਾ ਇੱਕ ਗੈਰ ਕਿਸਾਨ ਵੱਲੋਂ ਵੀ ਲਗਾਤਾਰ ਉੱਥੇ ਆਪਣੀ ਫਰਜ਼ ਸਮਝਦੇ ਹੋਏ ਉੱਥੇ ਸੇਵਾ ਕੀਤੀ ਜਾ ਰਹੀ ਹੈ। ਉਸ ਦੇ ਦੌਰਾਨ ਉਹ ਕ ਗਰੀਬੀ ਰੇਖਾ ਤੋਂ ਥੱਲੇ ਹੋਣ ਕਾਰਨ ਆਪਣੀ ਜੀਵਨ ਲੀਲਾ ਖਤਮ ਕਰ ਦਿੱਤੀ। ਉਸ ਦਾ ਕਹਿਣਾ ਸੀ ਕਿ ਕਿਸਾਨਾਂ ਦੇ ਜੋ ਹੱਕ ਨੇ ਉਹ ਦਿੱਤੇ ਜਾਣ। ਇਸ ਨੂੰ ਲੈ ਕੇ ਉਹ ਬੜਾ ਸਿੰਸੀਅਰ ਸੀ, ਗੰਭੀਰ ਸੀ ਤੇ ਇਸ ਦੇ ਉੱਪਰ ਅੱਜ ਮਾਨਸਾ ਦੇ ਵਿੱਚ ਕੈਂਚੀਆਂ ਉੱਪਰ ਚੌਂਕ ਬੰਦ ਕਰ ਦਿੱਤਾ ਗਿਆ ਹੈ ਕਿਸਾਨ ਯੂਨੀਅਨ ਵੱਲੋਂ। ਕਿਸਾਨ ਯੂਨੀਅਨ ਦੇ ਪੰਜਾਬ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਅਸੀਂ ਸੁਣਾਉਂਦੇ ਹਾਂ। ਘਟਨਾਕ੍ਰਮ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਪ੍ਰਧਾਨ ਦਾ ਕੀ ਕਹਿਣਾ ਹੈ।
ਉਹ ਗੱਲਬਾਤ ਪੱਚੀ ਤਰੀਕ ਦੀ ਘਟਨਾ ਹੈ। ਸਵੇਰ ਸਾਢੇ ਕੁ ਅੱਠ ਵਜੇ ਜਦੋਂ ਮੈਸੇਜ ਇਹ ਆਇਆ, ਪਤਾ ਲੱਗਿਆ, ਇੱਕ ਵਾਰੀ ਤਾਂ ਸਾਰੇ ਅਸੀਂ ਝੰਜੋੜ ਕੇ ਜੇ ਰੱਖਤੇ ਸੀਗੇ ਵੀ ਯਾਰ ਗੁਰਮੀਤ ਇਹ ਗੱਲ ਨਹੀਂ ਕਰ ਸਕਦਾ। ਤਾਂ ਜਦੋਂ ਜਾ ਕੇ ਪਤਾ ਲੱਗਿਆ, ਬੰਦੇ ਗਏ, ਤਾਂ ਅਚਾਨਕ ਸੱਚ ਜਿਹਾ ਨਹੀਂ ਆ ਰਿਹਾ ਸੀਗਾ। ਤਾਂ ਸਾਰੇ ਅਸੀਂ ਜਿਹੜੇ ਆਸੇ-ਪਾਸੇ ਸੀਗੇ ਪਹੁੰਚੇ। ਪਹੁੰਚ ਕੇ ਫਿਰ ਗਿਆਰਾਂ ਕੁ ਵਜੇ ਅਸੀਂ ਪਰਿਵਾਰ ਨੂੰ ਲੈ ਕੇ ਗਏ ਤੇ ਭਾਵੇਂ ਨਹੀਂ ਦੱਸਿਆ। ਤਾਂ ਉੱਥੇ ਜਿਹੜੀ ਫਿਰ ਕਹਾਣੀ ਸਾਰਾ ਸਿੱਧਾ ਨਿਕਲ ਕੇ ਆਇਆ, ਵਾਕਿਆ ਇਹ ਠੀਕ ਹੈ ਤੁਹਾਡੀ ਗੱਲ ਕਿ ਬਹੁਤੇ ਲੋਕ ਇਹ ਕਹਿੰਦੇ ਵੀ ਯਾਰ ਅਸੀਂ ਤਾਂ ਕਿਸਾਨਾਂ ਦੀ ਲੜਾਈ ਆ। ਇਸ ਪਰਿਵਾਰ ਕੋਲੇ ਪਤਾ ਲੱਗਿਆ ਬਾਅਦ 'ਚ ਜਦੋਂ ਜਾ ਕੇ ਪਰਿਵਾਰ ਉੱਥੇ ਗਿਆ ਕਿ ਕੋਈ ਜ਼ਮੀਨ ਨਹੀਂ ਸੀ। ਬੇਟੀ ਵੀ ਸਭ ਤੋਂ ਵੱਡੀ ਹੈ, ਬੇਟੇ ਛੋਟੇ ਹੈ, ਰਹਿ ਵੀ ਕਿਰਾਏ ਤੇ ਰਿਹਾ ਇੱਥੇ ਮਾਨਸਾ ਦੇ ਵਿੱਚ। ਉਹ ਜੋ ਤਸਵੀਰ ਸਾਹਮਣੇ ਆਈ ਹੈ ਸਾਰੀ, ਤਾਂ ਫਿਰ ਸਾਡੇ ਲਈ ਹੀ ਵੀ ਬਹੁਤ ਸੋਚਣ ਲਈ ਮਜਬੂਰ ਹੋਏ। ਨਹੀਂ ਤਾਂ ਅਸੀਂ ਜਿਹੜੀ ਮਾੜੀ ਮੋਟੀ ਜਿਹੜੀ ਸਹਾਇਤਾ, ਚਲੋ ਇੱਧਰ ਨਹੀਂ ਧਿਆਨ ਕਰਦੇ ਵੀ ਯਾਰ ਠੀਕ ਹੈ ਜ਼ਮੀਨ ਹੈਗੀ ਹੈ, ਚਲੋ ਪਰਿਵਾਰ ਦਾ ਘਰ ਰੁਜ਼ਗਾਰ ਚੱਲਦਾ ਹੈ। ਤਾਂ ਇੱਧਰੋਂ ਜਦੋਂ ਜਮੇ ਹੀ ਸਾਰੇ ਪਾਸਿਓਂ ਫਿਰ ਉੱਠ ਗਿਆ, ਉਦੋਂ ਜਿਹੜੀ ਉਹ ਘਟਨਾ ਤਾਂ ਹੋਈ ਹੋਈ, ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਪਰਿਵਾਰ ਨੇ ਸਾਡੇ ਤੇ ਬੋਝ ਪਾਇਆ, ਉਹ ਅਸੀਂ ਤਾਂ ਸੋਚਿਆ ਨਹੀਂ ਸੀਗਾ। ਜਿਵੇਂ ਪ੍ਰਧਾਨ ਜੀ ਨੇ ਗੱਲ ਕਹੀ ਵੀ ਅਸੀਂ ਤਾਂ ਪਰਿਵਾਰ ਮੁਤਾਬਕ ਚੱਲਦੇ ਹਾਂ, ਜੋ ਉਹਨਾਂ ਦੀ ਗੱਲ ਹੈ। ਉਹ ਤਾਂ ਕਹਿੰਦੇ ਵੀ ਅਸੀਂ ਤਾਂ ਤੁਹਾਡੇ ਲੇਖੇ ਲਾਇਆ, ਤੁਸੀਂ ਦੱਸੋ ਕਿਵੇਂ ਕਰਨਾ। ਹੋਰ ਵੀ ਬੋਝ ਬਣਿਆ ਸਾਡੇ ਤੇ। ਤਾਂ ਅਸੀਂ ਤਾਂ ਜ਼ਰੂਰੀ ਫਿਰ ਸਾਰੇ ਜ਼ਿਲ੍ਹਾ ਪ੍ਰਧਾਨਾਂ ਦੇ ਸਾਡੇ ਜਨਰਲ ਸਕੱਤਰਾਂ ਦੀ ਰਾਤ ਨੂੰ ਮੀਟਿੰਗ ਕੀਤੀ ਬਈ ਦੇਖੋ ਕਿਸਾਨ ਸੀਗਾ, ਬਿਜਲੀ ਦਾ ਕੰਮ ਜਾਣਦਾ ਸੀਗਾ, ਦਿਨ ਰਾਤ ਮੋਰਚੇ ਦੇ ਵਿੱਚ ਇਹਦੀ ਡਿਊਟੀ ਸੀ। ਹੋ ਸਕਦਾ ਸਾਡੇ ਆਗੂ ਭਾਵੇਂ ਕੋਈ ਜ਼ਿਲ੍ਹਾ ਪ੍ਰਧਾਨ ਹੈ, ਭਾਵੇਂ ਪੰਜਾਬ 'ਚ ਹੈ, ਕੋਈ ਬਲਾਕ 'ਚ ਹੈ, ਇਹਨੂੰ ਕੋਈ ਨਾ ਜਾਣਦਾ ਹੋਵੇ, ਗੁਰਮੀਤ ਨੂੰ ਸਾਰੇ ਜਾਣਦੇ। ਕਾਰੋਬਾਰ ਹੀ ਸਾਰਾ ਇਹਦਾ ਸਮਝ ਲਿਆ ਸੀ, ਦੁੱਧ ਆਉਣਾ ਤਾਂ ਵੀ ਵੰਡਣਾ, ਸਟੇਜ ਤੇ ਹੋ ਗਿਆ ਕੁਛ, ਸਟੇਜ ਤੇ ਵੀ ਉਹਨੇ ਦੱਸਣਾ। ਪੰਜ ਸੱਤ ਸਾਡੇ ਉੱਤੇ ਪੱਕੇ ਵਰਕਰ ਨੇ ਜਿਹੜੇ ਇਹ ਲੱਗ ਰਹੇ ਨੇ ਵੀ ਸਾਡੇ ਪ੍ਰਧਾਨ ਹੁਣ ਉਹ ਨੇ।
ਤਾਂ ਇਸ ਸਥਿਤੀ ਦੇ ਵਿੱਚੋਂ ਫਿਰ ਜਦੋਂ ਇਹ ਘਟਨਾ ਵਾਪਰ ਗਈ, ਨਾਨਕ ਸਿੰਘ ਆਪਣੇ ਇੱਥੇ ਰਹੇ ਨੇ ਮਾਨਸਾ ਦੇ ਵਿੱਚ। ਇਹ ਸੰਬੰਧਿਤ ਸਾਰਾ ਬਣਦਾ ਸੀਗਾ ਪਟਿਆਲੇ ਜ਼ਿਲ੍ਹੇ ਨਾਲ, ਉਹ ਜਿਹੜਾ ਖਨੌਰੀ ਹੈਗਾ ਪਟਿਆਲੇ 'ਚ ਪੈਂਦਾ। ਨਾਨਕ ਸਿੰਘ ਨੇ ਗੱਲ ਕੀਤੀ ਸਾਡੇ ਨਾਲ ਕਿ ਵੀ ਕੀ ਹੈ, ਅਸੀਂ ਸਾਰੀ ਗੱਲ ਦੱਸਤੀ ਵੀ ਆਹ ਕੁਛ ਹੋਇਆ। ਚਲੋ ਕਹਿੰਦਾ ਵੀ ਤੁਹਾਡੀ ਅੱਗੇ ਕੋਈ ਬਾਤ, ਮੈਂ ਕਿਹਾ ਵੀ ਤਾਂ ਪ੍ਰਸ਼ਾਸਨ ਸਰਕਾਰ ਨੇ ਵੇਖਣਾ, ਜੇ ਸਰਕਾਰ ਸਾਨੂੰ ਬੁਲਾਊ ਅਸੀਂ ਵਗ ਜਾਂਗੇ। ਤਾਂ ਚਲੋ ਕਹਿੰਦਾ ਵੀ ਮੈਂ ਤੁਹਾਨੂੰ ਦੱਸਦਾ। ਬਾਅਦ ਚ ਨੌ ਕੁ ਵਜੇ ਉਹਨੇ ਆ ਗਿਆ ਵੀ ਤੁਹਾਡੀ ਕੱਲ੍ਹ ਨੂੰ ਸੁਬਾਹ ਮਾਨਸਾ ਪ੍ਰਸ਼ਾਸਨ ਨਾਲ, ਡੀ ਸੀ ਨਾਲ, ਐਸ ਐਸ ਪੀ ਨਾਲ ਮੀਟਿੰਗ ਕਰਵਾ ਦਿਓ। ਅਸੀਂ ਕਿਹਾ ਵੀ ਠੀਕ ਹੈ, ਕਰਵਾ ਦਿਓ। ਤੇ ਜਦੋਂ ਮੀਟਿੰਗ ਕਰਵਾਈ, ਉਹ ਲਗਭਗ ਮੈਨੂੰ ਲੱਗਦਾ ਵੀ ਸਾਢੇ ਗਿਆਰਾਂ ਬਾਰਾਂ ਵਜੇ ਮੀਟਿੰਗ ਸ਼ੁਰੂ ਹੋਈ ਮਾਨਸਾ। ਇਹ ਸਾਡੇ ਜ਼ਿਲ੍ਹਾ ਕਮੇਟੀ ਗਈ। ਹੈਰਾਨੀ ਇਹ ਹੋਈ ਵੀ ਜ਼ਿੰਮੇਵਾਰ ਹੁੰਦਾ ਡੀ ਸੀ ਸਾਹਿਬ, ਸਾਰਾ ਜ਼ਿਲ੍ਹੇ ਦਾ ਪ੍ਰਬੰਧਕ ਉਹਨਾਂ ਕੋਲੇ ਹੈ, ਐਸ ਐਸ ਪੀ ਕੋਲੇ ਹੈ, ਕੋਈ ਪੁੱਛਣ ਦੀ ਗੁੰਜਾਇਸ਼ ਨਹੀਂ ਰਹਿ ਜਾਂਦੀ। ਕੋਈ ਛੋਟਾ ਅਫਸਰ ਹੋਵੇ ਤਾਂ ਵੀ ਮੈਂ ਮੀਟਿੰਗ ਦੇ ਵਿੱਚ ਕੋਈ ਫੈਸਲਾ ਲੈਣ ਯੋਗ ਨਹੀਂ, ਮੇਰੇ ਕੋਲ ਤਾਂ ਜੀ ਪਾਵਰ ਨਹੀਂ ਜਾਂ ਮੈਨੂੰ ਭੇਜਿਆ। ਤਾਂ ਇਹਨਾਂ ਨੇ ਗੱਲ ਰੱਖੀ ਵੀ ਪਰਿਵਾਰ ਦੀ ਸਾਡੀ ਉਹ ਭੈਣ ਜਿਹੜੀ, ਅਸੀਂ ਤਾਂ ਹੁਣ ਵਿਧਵਾ ਹੀ ਕਹਾਂਗੇ, ਜਿਹੜੀ ਸਾਰਾ ਵੀ ਪਰਿਵਾਰ ਨਹੀਂ ਲੱਗਦਾ ਵੀ ਬੱਚੇ ਕਿਵੇਂ ਪਾਲਣ ਪੋਸ਼ਣ ਕੀਤਾ। ਇਹਨਾਂ ਨੇ ਜਿਹੜੀਆਂ ਮੰਗਾਂ ਰੱਖੀਆਂ ਕਿ ਵੀ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ, ਪੱਚੀ ਲੱਖ ਰੁਪਈਆ ਇਹਦੀ ਸਹਾਇਤਾ ਦਿੱਤੀ ਜਾਵੇ ਤਾਂ ਸਾਡੇ ਸਮਾਜ ਦੇ ਵਿੱਚ ਰਹਿਣ ਯੋਗ ਮਾੜਾ ਮੋਟਾ ਇਹ ਕੁਛ ਬੱਚਿਆਂ ਦਾ ਇਹ ਰਹਿਣ ਰੂਣ ਕਰ ਲਓ। ਤਾਂ ਉੱਥੇ ਡੀਸੀ ਸਾਹਿਬ, ਐਸਐਸਪੀ ਇੱਕੇ ਮੰਗ 'ਚ ਇੱਕੇ ਸੁਰ 'ਚ ਬੋਲੇ ਵੀ ਨਹੀਂ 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 ਸਰਕਾਰ ਆਏ ਤੇ ਨਹੀਂ ਇੰਨੇ ਪੈਸੇ ਦੇਣ ਲੱਗ ਜਾਏ ਤਾਂ ਨਾ ਅਸੀਂ ਪੈਨਸ਼ਨ ਦੇ ਸਕਦੇ ਹਾਂ, ਨਾ ਅਸੀਂ ਕੋਈ ਹੋਰ ਸਹਾਇਤਾ ਦੇ ਸਕਦੇ ਹਾਂ। ਜਿਹੜੀ ਮੋਰਚੇ ਨਾਲ ਸੰਬੰਧਿਤ ਜੋੜ ਕੇ ਦਿੱਲੀ ਵਾਲੀ ਗੱਲ, ਅਸੀਂ ਉਦੋਂ ਪਾਸੇ ਨਹੀਂ ਜਾ ਸਕਦੇ। ਚਲੋ ਸਾਡੀ ਗੱਲ ਟੁੱਟ ਗਈ। ਤਾਂ ਟੁੱਟ ਗਈ ਤਾਂ ਫਿਰ ਜਦੋਂ ਸਾਨੂੰ ਇਹ ਜਦੋਂ ਇਹਨਾਂ ਨੇ ਪਿੰਡ ਨੇ ਕੱਲਿਆਂ ਨੇ ਠੁੱਠਿਆਂ ਵਾਲੀ ਦੇ ਵਿੱਚ ਜਾਮ ਲਾਇਆ, ਕਿਉਂਕਿ ਜਿਹੜੇ ਰਿਸ਼ਤੇਦਾਰ ਦੋਸਤ ਮਿੱਤਰ ਆਉਂਦੇ ਆ ਉਹ ਅਗਲੇ ਆਉਂਦੇ ਆ ਹਮਦਰਦੀ ਦੇ ਵਿੱਚ। ਇਹਨਾਂ ਨੇ ਜਦੋਂ ਜਾਮ ਲਾਇਆ ਫਿਰ ਅਸੀਂ ਵੀ ਸੋਚਿਆ ਤਾਂ ਕਿ ਇੱਕ ਤਾਂ ਐਡੀ ਵੱਡੀ ਘਟਨਾ ਹੋਈ ਹੈ, ਇੱਕ ਪਿੰਡ ਤੇ ਇੱਕ ਪਰਿਵਾਰ ਸੜਕ ਤੇ ਬੈਠਾ, ਯਾਰ ਜ਼ਿੰਮੇਵਾਰੀ ਆਪਣੀ ਹੈ, ਫਿਰ ਆਪਾਂ ਚੱਲੀਏ। ਤਾਂ ਉਹਦੇ ਵਿੱਚੋਂ ਆਹ ਜਿਹੜਾ ਅਸੀਂ ਕੈਂਚੀਆਂ ਤੇ ਆਏ ਹਾਂ, ਕੈਂਚੀਆਂ ਤੇ ਬੈਠੇ ਹਾਂ। ਬੈਠ ਕੇ ਹੁਣ ਅਸੀਂ ਫੈਸਲਾ ਕੀਤਾ ਵੀ ਘੱਟੋ ਘੱਟ ਪਰਿਵਾਰ ਦੀ ਸਹਿਮਤੀ ਦੇ ਮੁਤਾਬਕ ਜਿੱਥੇ ਉਹਨਾਂ ਦੀ ਤਸੱਲੀ ਹੁੰਦੀ ਹੈ, ਭਾਵੇਂ ਕਿੰਨੇ ਤੇ ਹੋ ਜੇ, ਜੇ ਉਹਨਾਂ ਦੀ ਸਹਿਮਤੀ ਉਹਨਾਂ ਚਿਰ ਅਸੀਂ ਲੜਾਂਗੇ। ਸਾਡੇ ਤਾਂ ਅਸੀਂ ਕੱਲ੍ਹ ਐਸਡੀਐਮ ਸਾਹਿਬ ਨੇ ਸੱਦੇ ਸੀ, ਡੀਐਸਪੀ ਸੀਗਾ, ਅਸੀਂ ਉਹਨੂੰ ਕਿਹਾ, ਇਹ ਕਹਿੰਦੇ ਵੀ ਅਸੀਂ ਤਾਂ ਕੁਝ ਕਰ ਹੀ ਨਹੀਂ ਸਕਦੇ, ਸਾਨੂੰ ਲਿਖ ਕੇ ਦੇ ਦਿਓ ਕੋਈ ਡਿਮਾਂਡ। ਅਸੀਂ ਆਖਿਆ ਵੀ ਡਿਮਾਂਡ ਹੁੰਦੀ ਹੈ, ਇਹ ਤਾਂ ਘਟਨਾ ਵਾਪਰ ਗਈ, ਇਹਦਾ ਹੱਲ ਸਰਕਾਰ ਨੇ ਕਰਨਾ। ਤੁਸੀਂ ਡਿਮਾਂਡ ਹੁੰਦੀ ਹੈ ਕਿਸੇ ਕੋਈ ਮੰਗ ਦੀ ਜਾਂ ਕੋਈ ਪਾਲਿਸੀ ਦੀ ਜਾਂ ਕੁਛ ਚੀਜ਼ ਬਣਾਉਣ ਵਾਲੀ, ਅਸੀਂ ਲਾਏ ਧਰਨਾ, ਕੋਈ ਮੰਗ ਪੱਤਰ ਦੇਤਾ, ਉਹ 'ਤੇ ਸਰਕਾਰਾਂ ਗੌਰ ਕਰਨ ਨਾ ਕਰਨ ਉਹ ਬਾਅਦ ਦੀ ਗੱਲ ਹੈ। ਤਾਂ ਸਥਿਤੀ ਪਰਿਵਾਰ ਤਾਂ ਬੈਠਾ ਸੜਕ ਤੇ, ਹੁਣ ਪਾਲਿਸੀ ਦੀ ਗੱਲ ਤਾਂ ਅਸੀਂ ਡਿਮਾਂਡ, ਤੁਸੀਂ ਕਹੋਗੇ ਦੋ ਸਾਲ 'ਚ ਪਾਲਿਸੀ ਬਣਾਓ, ਦੋ ਸਾਲ ਪਰਿਵਾਰ ਸੜਕ ਤੇ ਬੈਠਾ ਰਹੂ। ਫੌਰੀ ਕਦਮ ਚੁੱਕੋ ਕਿ ਪਰਿਵਾਰ ਨੂੰ ਮਾੜਾ ਮੋਟਾ ਸਹਾਇਤਾ ਹੋ ਸਕੇ। ਇਹਨਾਂ ਨੇ ਵੀ ਜਵਾਬ ਹੀ ਦਿੱਤਾ ਇੱਕ ਸੁਰ 'ਚ। ਫਿਰ ਕੌੜੇ ਸ਼ਬਦ ਬੋਲੇ ਗਏ ਪੂਰੇ ਉੱਧਰੋਂ। ਯਾਰ, ਜਦੋਂ ਘੱਟੋ ਘੱਟ ਤੁਸੀਂ ਮੀਟਿੰਗ ਲਈ ਬੁਲਾਉਂਦੇ ਹੋ, ਪਹਿਲਾਂ ਫੈਸਲਾ ਕਰ ਲਿਆ ਕਰੋ ਵੀ ਕੁਛ ਦੇਣਾ ਹੈ, ਕੋਈ ਗੱਲਬਾਤ ਕਰਨੀ ਹੈ ਕਿ ਨਹੀਂ ਕਰਨੀ। ਤਾਂ ਉਹਦੇ ਵਿੱਚੋਂ ਮੈਨੂੰ ਇਹ ਲੱਗਦਾ ਵੀ ਫਿਰ ਉਹ ਗੱਲ ਤਾਂ ਅਜੇ ਕੋਈ ਆਈ ਨਹੀਂ, ਵੀ ਜੇ ਅੱਜ ਆਜੂ ਗੱਲ ਤਾਂ ਆਖਰ ਹੋਣੀ ਹੈ। ਅਸੀਂ ਬੈਠੇ ਹਾਂ, ਪਰ ਜਿਹੜੀ ਰਾਹ 'ਤੇ ਇਹੋ ਜਿਹੀ ਮੁਸੀਬਤ ਦੇ ਵਿੱਚ ਜਦੋਂ ਲੋਕ ਵੀ ਆਉਂਦੇ, ਲੋਕਾਂ ਨੂੰ ਤਾਂ ਮੁਸੀਬਤਾਂ ਆਉਂਦੀਆਂ ਨਾ, ਪਰ ਜਦੋਂ ਇਹ ਸਾਰੀ ਘਟਨਾ ਦੱਸਦੇ ਆ, ਰਾਤ ਵੀ ਬਹੁਤ ਜਿਹੜੇ ਬੰਦੇ ਇੱਧਰ ਜਾਣ ਵਾਲੇ ਸੀ, ਇੱਧਰ ਜਾਣ ਵਾਲੇ ਸੀ, ਜਦੋਂ ਉਹਨਾਂ ਨੂੰ ਦੱਸਦੇ ਫਿਰ ਉਹ ਮੰਨਦੇ ਵੀ ਠੀਕ ਹੈ ਯਾਰ, ਹੋਰ ਤੁਸੀਂ ਕੀ ਕਰੋ, ਵੀ ਪਰਿਵਾਰ ਵੀ ਬੈਠਾ ਹੈ ਤੇ ਪਰਿਵਾਰ ਦੇ ਡੈੱਡ ਬਾਡੀ ਵੀ ਰੱਖੀ ਬੈਠੇ ਹੋ, ਤਾਂ ਫਿਰ ਠੀਕ ਹੈ। ਤਾਂ ਜਿਹਨੂੰ ਨਹੀਂ ਪਤਾ ਲੱਗਦਾ ਉਹਨੂੰ ਤਾਂ ਇਹ ਲੱਗਦਾ ਸੀ। ਅਸਲ ਦੇ ਵਿੱਚ ਮੈਨੂੰ ਲੱਗਦਾ ਵੀ ਸਰਕਾਰ ਚੁੱਪ ਜੀ ਧਾਰੀ ਹੋਈ ਆ। ਚੁੱਪ ਧਾਰਨ ਦੇ ਕਾਰਨ ਹੁੰਦੇ ਨੇ, ਪਤਾ ਨਹੀਂ ਕਿਉਂ ਲੁਕੋ ਕੇ ਰੱਖੀ ਹੋਈ ਆਵਾਜ਼ ਜੀ। ਹੁਣ ਮੈਂ ਅਸੀਂ ਤਾਂ ਕੱਲ੍ਹ ਇਹ ਕਹਿ ਕੇ ਆਏ ਵੀ ਕੁਛ ਨਹੀਂ ਕਰ ਸਕਦੇ, ਨਾ ਤੁਸੀਂ ਪਾਲਿਸੀ ਬਣਾ ਸਕਦੇ ਹੋ, ਨਾ ਤੁਸੀਂ ਪੈਸੇ ਦੇ ਸਕਦੇ ਹੋ, ਨਾ ਪਰਿਵਾਰ ਦੀ ਤੁਸੀਂ ਬਾਂਹ ਫੜਦੇ ਹੋ। ਘੱਟੋ ਘੱਟ ਤੁਹਾਡੇ ਕੋਲ ਇੱਕ ਕਾਨੂੰਨ ਬਣਿਆ, ਸਾਨੂੰ ਕੁੱਟ ਲਓ, ਇੰਨਾ ਕੁ ਤਾਂ ਕਰ ਸਕਦੇ ਹੋ, ਕੁੱਟ ਕੇ ਭਜਾ ਦਿਓ, ਕੁਛ ਕਰ ਲਓ, ਇਹ ਤਾਂ ਕੰਮ ਤੇ ਚੱਕ ਲਓ। ਨਾ ਉਹ ਚੱਕੇ, ਹਾਂ ਵੀ ਇੱਥੋਂ ਤਾਂ ਹੀ ਨਹੀਂ ਚੱਕਿਆ ਗਿਆ ਨਾ ਐਸ ਡੀ ਐਮ ਸਾਹਿਬ, ਨਾ ਡੀ ਸਾਹਿਬ, ਡਿਪਟੀ ਸਾਹਿਬ।
ਹੁਣ ਤੁਸੀਂ ਕਹਿ ਰਹੇ ਹੋ ਵੀ ਪ੍ਰਸ਼ਾਸਨ ਵੱਲੋਂ ਕੋਈ ਵੀ ਹੁੰਗਾਰਾ ਨਹੀਂ ਮਿਲ ਰਿਹਾ, ਤਾਂ ਫਿਰ ਜਿਹੜਾ ਦੂਜਾ ਅਗਲਾ ਸਟੈਪ ਹੈ, ਬੈਠੇ ਹੋ, ਉਹਦੀ ਡੈੱਡ ਬੋਡੀ ਪਈ ਆ ਉੱਥੇ ਰੁਲ ਰਹੀ ਹੈ, ਪਰਿਵਾਰ ਰੁਲ ਰਿਹਾ, ਤੁਸੀਂ ਰੁਲ ਰਹੇ ਹੋ, ਕਿਉਂਕਿ ਦੋ ਤੁਹਾਡੇ ਸੰਘਰਸ਼ ਹੋ ਗਏ, ਇੱਕ ਇਹ ਹੋ ਗਿਆ, ਇੱਕ ਖਨੌਰੀ ਹੋ ਗਿਆ। ਇਸ ਤੋਂ ਬਾਅਦ ਫਿਰ ਤੁਹਾਡਾ ਜਿਹੜਾ ਸਰਗਰਮ ਅਗਲਾ ਅਗਲਾ ਗਰਮ ਸਟੈਪ ਕੀ ਹੋ ਸਕਦਾ?
ਵੇਖੋ, ਸਾਨੂੰ ਜਿੰਨੀ ਵੀ ਤਕਲੀਫ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਝੱਲਣੀ ਪਈ, ਝੱਲਾਂਗੇ। ਹੁਣ ਅਗਲਾ ਸਵਾਲ ਹੈ ਸਰ ਸਰਕਾਰ ਤੇ, ਉਹ ਕੀ ਕਰਨਾ ਚਾਹੁੰਦੇ ਆ। ਸਾਨੂੰ ਜੋ ਵੀ ਕਰਨਾ ਪਿਆ, ਸਾਡੀ ਸਹਿਮਤੀ ਹੈ, ਸਾਰੇ ਜ਼ਿਲ੍ਹੇ ਪ੍ਰਧਾਨਾਂ ਦੀ ਜਨਰਲ ਸਕੱਤਰ ਨੇ ਸਹਿਮਤੀ ਦਿੱਤੀ ਹੈ ਵੀ ਇਹ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਕੁਛ ਵੀ ਕਰਨਾ ਪਿਆ, ਕੋਈ ਵੀ ਕਾਲ ਦਿੱਤੀ। ਅਸੀਂ ਸੋਚਦੇ ਹਾਂ ਸਾਰੀਆਂ ਜਿਹੜੀਆਂ ਕਾਲਾਂ ਜਦੋਂ ਦੇਣੀਆਂ, ਕੁਛ ਨਾ ਕੁਛ ਜਨਤਾ ਨਾਲ ਆ ਜਾਂਦੀਆਂ, ਫਿਰ ਕੋਈ ਰੌਲਾ ਨਹੀਂ ਹੈ, ਐ ਚੁੱਪ ਕਰਕੇ ਨਹੀਂ ਬੈਠਾਂਗੇ। ਡੀ ਸਾਹਿਬ ਹੈਗੇ ਆ, ਐਮ ਐਲ ਏ ਹੈਗੇ ਆ, ਸਾਰਾ ਕੁਝ ਜਿੰਨੇ ਵੀ ਹੱਦ ਤੱਕ ਜਿੱਥੋਂ ਤੱਕ ਜੇ ਸਰਕਾਰ ਚੁੱਪ ਬੈਠੀ ਹੈ, ਸਰਕਾਰ ਸੁਣਦੀ ਨਹੀਂ, ਤਾਂ ਫਿਰ ਉਹਨੂੰ ਸੁਣਾਉਣ ਲਈ ਫਿਰ ਸਾਨੂੰ ਜੋ ਕੁਛ ਕਰਨਾ ਪਿਆ ਕਰਾਂਗੇ।
ਜੇ ਅੱਜ ਦੇ ਸਮੇਂ ਦੇ ਵਿੱਚ ਸਰਕਾਰ ਇਹ ਕਹਿ ਜਾਂਦੀ ਹੈ ਵੀ ਚੋਣ ਜਾਬਤਾ ਲਾਗੂ ਹੋਇਆ ਹੈ ਪਿੰਡਾਂ ਦੇ ਵਿੱਚ ਤੇ ਇਸ ਕਰਕੇ ਅਸੀਂ ਕੋਈ ਅਨਾਉਂਸ ਨਹੀਂ ਕਰ ਸਕਦੇ, ਫਿਰ ਇਸ ਨੂੰ ਤੁਸੀਂ ਕਿਸ ਤਰ੍ਹਾਂ ਲਵੋਗੇ?
ਨਹੀਂ, ਮੈਨੂੰ ਨਹੀਂ ਲੱਗਦਾ ਵੀ ਇਹ ਚੋਣ ਜਾਬਤੇ 'ਚ ਤਾਂ ਆਉਣ ਵਾਲੀ ਗੱਲ ਹੀ ਨਹੀਂ ਕੋਈ। ਇਹ ਤਾਂ ਨਹੀਂ ਕੋਈ ਇਹਦੇ ਵਿੱਚ ਨਾ ਤਾਂ ਕੋਈ ਨੁਕਸਾਨ ਹੋ ਸਕਦਾ ਹੈ, ਨਾ ਕਿਸੇ ਕੋਈ ਪਾਰਟੀ ਨੂੰ ਜਾਂ ਕੋਈ ਧਿਰ। ਇਹ 'ਤੇ ਤਾਂ ਸਾਰਿਆਂ ਦੀ ਸਹਿਮਤੀ ਹੋਊ ਵੀ ਪਰਿਵਾਰ ਨੂੰ ਕੁਛ ਮਿਲੇ, ਕਿਉਂਕਿ ਚੋਣ ਜਾਬਤੇ ਦੀ ਗੱਲ ਡਿੱਕਾ ਉੱਥੇ ਬਣਦਾ ਨਾ ਜਿੱਥੇ ਕੋਈ ਆਪਦਾ ਲਾਲਚ ਸਰਕਾਰ ਆਪਦੇ ਪੱਲੇ 'ਚ ਕੁਛ ਪਾਉਣਾ ਚਾਹੁੰਦੀ ਹੋਵੇ। ਮੈਨੂੰ ਨਹੀਂ ਲੱਗਦੀ ਵੀ ਇਹ ਚੋਣ ਜਾਬਤੇ ਵਾਲੀ ਇਹ ਗੱਲ। ਬਹੁਤੀਆਂ ਤਾਂ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋਈ ਜਾਂਦੀਆਂ, ਕੋਈ ਚੋਣ ਜਾਬਤਾ ਹੈ ਹੀ ਨਹੀਂ।
ਤਾਂ ਇਹ ਤਾਂ ਇੱਕ ਜੇ ਆਊਗਾ ਸਰਕਾਰ ਵੱਲੋਂ, ਮੈਨੂੰ ਲੱਗਦਾ ਤਾਂ ਇੱਕ ਟਾਈਮ ਜਾਂ ਟਾਲਣ ਵਾਲੀ ਗੱਲ ਆਊਗੀ। ਮੈਨੂੰ ਨਹੀਂ ਲੱਗਦੀ ਵੀ ਇਹ ਗੱਲ ਕੋਈ ਹੋਊਗੀ ਇਸ ਵਾਸਤੇ, ਪਰ ਅਸੀਂ ਦੇਖਦੇ ਹਾਂ। ਅੱਜ ਅਸੀਂ ਪ੍ਰਧਾਨ ਜੀ ਵੀ ਆਏ ਆ, ਹੋਰ ਸਾਰੇ।
ਹੁਣ ਤੁਸੀਂ ਸੰਘਰਸ਼ ਚੱਲ ਚੱਲ ਚਾਲੂ ਕੀਤਾ ਹੋਇਆ ਹੈ, ਲੋਹਾ ਗਰਮ ਹੈ, ਕੀ ਤੁਸੀਂ ਇਹੋ ਜਿਹਾ ਸੰਵਿਧਾਨ ਬਣਾਉਣ ਦੀ ਬਣਵਾਉਣ ਵਾਸਤੇ ਸਰਕਾਰ ਦੇ ਉੱਪਰ ਦਬਾਅ ਪਾਓਗੇ ਵੀ ਜੇ ਕੋਈ ਵੀ ਚਾਹੇ ਕਿਸਾਨ ਹੈ ਚਾਹੇ ਕਿਸਾਨ ਨਾਲ ਸੰਬੰਧਿਤ ਹੈ, ਉਸ ਨੂੰ ਕੁਛ ਦੇਣ ਦਾ ਪੱਕਾ ਅਨਾਉਂਸ ਕੀਤਾ ਜਾਵੇ, ਨੌਕਰੀ ਜਾਂ ਪੈਸੇ ਦਾ, ਇਸ ਤਰ੍ਹਾਂ ਦਾ ਸੰਵਿਧਾਨ ਬਣਵਾਉਣ ਦੀ ਕੋਸ਼ਿਸ਼ ਕਰੋਗੇ ਤੁਸੀਂ?
ਦੇਖੋ, ਸੰਵਿਧਾਨ ਨਿਕਲਦੇ ਨੇ ਲੋੜਾਂ ਚੋਂ। ਇਸੇ ਘਟਨਾ ਨੂੰ ਦੇਖ ਕੇ ਥੋੜ੍ਹਾ ਜਿਹਾ ਪਿੱਛੇ ਜਾਣਾ ਹੋਵੇ, ਜਦੋਂ ਕਿਤੇ ਪਿੰਡ ਦੀ ਘਟਨਾ ਤਾਂ ਪਹਿਲਾਂ ਵੀ ਵਾਪਰਦੀਆਂ ਰਹੀਆਂ, ਹੁਣ ਥੋੜ੍ਹਾ ਸੋਸ਼ਲ ਮੀਡੀਆ ਤੇ ਛੇਤੀ ਪਤਾ ਲੱਗ ਜਾਂਦਾ ਫਲਾਣੇ ਪਿੰਡ ਇਹ ਹੋ ਗਿਆ। ਅੱਗੇ ਵੀ ਹੁੰਦੇ ਰਹੇ। ਅੱਗੇ ਜਦੋਂ ਕਿਤੇ ਕੋਈ ਕਿਸਾਨ ਇਹੋ ਜਿਹਾ ਕਦਮ ਚੁੱਕਦਾ, ਖੁਦਕੁਸ਼ੀ ਦੀ ਰਿਪੋਰਟ ਆਉਂਦੀ, ਤਾਂ ਉਹ ਪਰਿਵਾਰ ਭੱਜਦਾ ਪੰਚਾਇਤ ਕੋਲ, ਰਾਤੇ ਰਾਤ ਸੰਸਕਾਰ ਕਰ ਦਿੰਦੇ ਸੀਗੇ ਕਿ ਕਿਸੇ ਨੂੰ ਪਤਾ ਨਾ ਲੱਗੇ। ਕਾਨੂੰਨ ਕੀ ਕਹਿੰਦਾ ਸੀ? ਕਾਨੂੰਨ ਇਹ ਕਹਿੰਦਾ ਸੀ ਵੀ ਜੇ ਨਹੀਂ ਦੱਸਿਆ ਪਰਿਵਾਰ ਦਾ ਹੀ ਪਰਚਾ ਕਰ ਦਿਓ ਤੇ ਦੋ ਰਿਸ਼ਤੇਦਾਰਾਂ ਦੇ ਪਰਚਾ ਕਰ ਦਿਓ। ਅਸੀਂ ਉਸ ਦੇ ਖਿਲਾਫ ਲੜੇ। ਯਾਦ ਹੋਣਾ ਦੋ ਹਜ਼ਾਰ ਇੱਕ ਦੇ ਵਿੱਚ ਪਿੰਡ ਸੰਦੋਹੇ ਦੇ ਵਿੱਚ ਕਿਸਾਨ ਨੇ ਖੁਦਕੁਸ਼ੀ ਕੀਤੀ, ਤਾਂ ਉਸ ਨੂੰ ਅਸੀਂ ਡੈੱਡ ਬਾਡੀ ਲੈ ਕੇ ਸੜਕ ਤੇ ਬੈਠੇ, ਮੈਸਰਖਾਨੇ ਬੈਠੇ। ਕੋਈ ਕਾਨੂੰਨ ਨਹੀਂ ਸੀ, ਸਾਡੇ ਖਿਲਾਫ ਸੀਗਾ ਵੀ। ਉਦੋਂ ਬਾਦਲ ਸਰਕਾਰ ਸੀ, ਸਾਡੇ ਤੇ ਲਾਠੀ ਚਾਰਜ ਹੋਇਆ, ਅਸੀਂ ਜੇਲ੍ਹ ਵੀ ਗਏ, ਤਾਂ ਸਰਕਾਰ ਨੂੰ ਮਜਬੂਰ ਹੋ ਕੇ ਕਹਿਣਾ ਪਿਆ ਕਿ ਜਿਹੜੇ ਕਿਸਾਨਾਂ ਨੇ ਖੁਦਕੁਸ਼ੀਆਂ ਨੂੰ ਦੋ ਲੱਖ ਰੁਪਈਆ ਦੇਵਾਂਗੇ। ਬਣਿਆ ਜੇ ਸੜਕਾਂ ਤੇ ਆਏ। ਅੱਜ ਵੀ ਜਿਹੜੀ ਤੁਹਾਡੇ ਵਾਲੀ ਗੱਲ ਹੈ ਵੀ ਮਜ਼ਦੂਰਾਂ ਦੀ, ਕਿਸਾਨਾਂ ਦੀ ਜਿਹੜੀ ਸਮੱਸਿਆ ਮੈਂ ਇਹਨੂੰ ਹੱਲ ਲਈ ਇਹਦੀ ਲੋੜ ਚ ਹੋਣਾ। ਮੰਨ ਲਓ ਫਿਰ ਦੋ ਹੋਇਆ, ਫਿਰ ਤਿੰਨ ਹੋਇਆ, ਅੱਜ ਪੰਜ ਹੋਇਆ। ਜਿਹੇ ਜਿਹੀ ਸਥਿਤੀ ਜਿਹੇ ਜਿਹੀ ਲੱਗਦਾ, ਅੱਜ ਵੀ ਕਿਸੇ ਨੂੰ ਨਹੀਂ ਲੱਗਦਾ ਕਿ ਕਿਸੇ ਦੇ ਪੰਜ ਸੱਤ ਲੱਖ ਨਾਲ ਕਿਸੇ ਪਰਿਵਾਰ ਦੀ ਜਿਹੇ ਜਿਹੇ ਹਾਲਾਤ ਨੇ। ਸਾਡਾ ਇਸ ਦੇ ਨਾਲ ਜੋੜ ਕੇ ਜੇ ਦੇਖਣਾ ਹੋਵੇ, ਇੱਕ ਸਾਡਾ ਜ਼ਿਲ੍ਹਾ ਪ੍ਰਧਾਨ ਢਿੱਲਾ ਆਈ, ਉਹਨੂੰ ਮੈਡੀਸਨ ਲੈਣ ਵਾਸਤੇ ਸਾਢੇ ਤਿੰਨ ਤਿੰਨ ਲੱਖ ਦਾ ਇੱਕ ਟੀਕਾ ਹੈ। ਕਿਹੜਾ ਮੈਨੂੰ ਲੱਗਦਾ ਪੰਜਾਬ ਦੇ ਵਿੱਚੋਂ ਕਿਹੜਾ ਕੋਈ ਕਿਸਾਨ ਜਾਂ ਮਜ਼ਦੂਰ ਜਾਂ ਕੋਈ ਮੁਲਾਜ਼ਮ ਲਵਾ ਲੂ ਦਵਾਈ? ਤਾਂ ਇੱਕ ਪਾਸੇ ਇਹ ਹੈ ਕਿ ਮਾਰਨ ਵਾਲੇ ਪਾਸੇ ਆ ਗਏ ਹੈ, ਤੇ ਪੰਜ ਸੱਤ ਲੱਖ ਇਹੋ ਜਿਹੀ ਸਥਿਤੀ ਦੇ ਵਿੱਚ ਕੀ ਹੈ? ਦੇਖਣ ਵਾਲੇ ਨੂੰ ਇਹ ਲੱਗਦਾ ਵੀ ਯਾਰ ਕਿਸਾਨ ਨੇ ਆ ਕੁਛ ਕੀਤਾ ਤੇ ਜਥੇਬੰਦੀ ਪੱਚੀ ਲੱਖ ਰੁਪਈਆ ਹੈ, ਤੇ ਪੱਚੀ ਲੱਖ 'ਚ ਬਣ ਕੀ ਰਿਹਾ? ਤਾਂ ਇਸ ਲਈ ਮੈਨੂੰ ਲੱਗਦਾ ਵੀ ਜਿਹੜੀ ਤੁਹਾਡੀ ਹੈਗੀ ਇਸ ਸੜਕ ਤੇ ਲੋਕਾਂ ਨੂੰ ਇਹ ਗੱਲ ਜਾਇਜ਼ ਲੱਗੀ ਕਿ ਜਿਹੜੀ ਜਥੇਬੰਦੀ ਦੀ ਮੰਗ ਹੈ, ਯਾਰ ਕੋਈ ਫਰਕ ਨਹੀਂ ਪੈਂਦਾ। ਤੇ ਅਸੀਂ ਤੁਹਾਡੇ ਨਾਲ ਹੀ ਇਸੇ ਆਪਣੇ ਬੱਲੋ ਪਿੰਡ ਹੈ, ਜਦੋਂ ਸ਼ੁਭ ਕਰਨ ਦੀ ਗੋਲੀ ਨਾਲ ਸ਼ਹੀਦ ਹੋਏ, ਤਾਂ ਕਿਸੇ ਨੇ ਕਿਸਾਨ ਨੇ ਸੋਚਿਆ ਸੀ ਵੀ ਕਿਸਾਨ ਨੂੰ ਯਾਰ ਕਰੋੜ ਰੁਪਈਆ ਮਿਲ ਜੂ। ਅਸੀਂ ਸ਼ਹੀਦੀ ਦਾ ਦਰਜਾ ਵੱਡੀ ਗੱਲ ਰੱਖੀ, ਪੈਸੇ ਨਹੀਂ ਰੱਖੇ। ਮੈਨੇ ਕਿਸਾਨ ਨੂੰ ਸ਼ਹੀਦੀ ਦਰਜਾ ਦੇਣਾ ਸਰਕਾਰ ਨੂੰ ਪਹਿਲੀ ਵਾਰ ਹੋਇਆ ਕਿ ਕਿਸੇ ਵਿਧਾਨ ਸਭਾ ਦੇ ਵਿੱਚ, ਬਾਹਰਲੀਆਂ ਪਾਰਲੀਮੈਂਟਾਂ ਦੇ ਵਿੱਚ ਇਹ ਬੋਲਿਆ ਕਿ ਕਿਸਾਨ ਦੇ ਗੋਲੀ ਨਾਲ ਮੌਤ ਹੋਈ ਹੈ ਤੇ ਇਹਨੂੰ ਸ਼ਹੀਦੀ ਦਾ ਦਰਜਾ ਦਿਵਾਉਣਾ। ਇਹ ਲੜਾਈ 'ਚ ਹੋਈ ਹੈ ਤੇ ਕਾਨੂੰਨ ਤਾਂ ਹੈ ਹੀ ਨਹੀਂ ਸੀਗਾ। ਨਹੀਂ ਤਾਂ ਸਾਨੂੰ ਇਹ ਕਹਿ ਰਹੇ ਨੇ ਵੀ ਕਿਸਾਨਾਂ ਨੇ ਤਾਂ ਜੀ ਇਹ ਤਾਂ ਉਹੀ ਮਰ ਜਾਂਦੇ ਨੇ। ਆ ਡੀਐਸਪੀ ਨੇ ਕਹਿਤਾ ਪਰਸੋਂ ਕੱਲ ਆਪਣੇ ਧਰਨਾ ਸਾਡੇ ਕਿਸਾਨਾਂ ਦਾ ਇੱਥੇ ਫੂਲ ਲੱਗਿਆ ਹੋਇਆ ਸੀਗਾ, ਉੱਥੇ ਕਹਿੰਦਾ ਡੀਐਸਪੀ ਨੇ, ਕਹਿੰਦਾ ਜਦੋਂ ਕੋਈ ਮਰਨਾ ਹੁੰਦਾ ਸਾਨੂੰ ਦੱਸ ਦਿਆ ਕਰੋ ਯਾਰ, ਤੁਹਾਨੂੰ ਪੈਸੇ ਪੂਸੇ ਦਵਾ ਦਿਆ ਕਰਾਂਗੇ।
ਜੀ ਸਰ।
ਹੈਰਾਨ ਹੋ ਗਏ ਸੀ, ਡੀਐਸਪੀ ਇਹ ਕਹਿੰਦਾ ਜਦੋਂ ਕਿਤੇ ਬੰਦੇ ਨੇ ਕਹਿੰਦਾ ਮਰਨਾ ਸਾਨੂੰ ਦੱਸ ਦਿਆ ਕਰੋ ਵੀ ਸੋ ਤੋਂ ਪੁੱਛ ਕੇ ਪੈਸੇ ਪੂਸੇ ਦਵਾ ਦਿਆ ਕਰਾਂਗੇ।
ਹੈਲੋ, ਮਾੜੀ ਗੱਲ। ਹੈਲੋ, ਹਾਂਜੀ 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 ਰੋਮਾਣਾ ਸਾਹਿਬ, ਸਤਿ ਸ਼੍ਰੀ ਅਕਾਲ।
ਤਾਂ ਜਿਹੜੇ ਤਕੜੇ ਉਹਨਾਂ ਦੇ ਹੱਕ ਦੇ ਵਿੱਚ ਭੁਗਤਿਆ, ਤੇ ਜਿਹੜਾ ਮਰਨ ਵਾਲਾ ਵਿਚਾਰਾ ਸੀਗਾ ਉਹਦਾ ਇੱਕ ਪਰਚੂਨ ਦੀ ਦੁਕਾਨ ਪਿੰਡਾਂ ਦੇ ਵਿੱਚ ਮਾੜਾ ਮਾੜਾ ਸੌਦਾ ਵੇਚਦਾ ਸੀ, ਉਹਦੇ ਖਿਲਾਫ ਖੜੇ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂਜੀ, ਬੋਲੋ ਬੋਲੋ ਬੋਲੋ। ਹਾਂ, ਕਾਕਾ ਸਿੰਘ ਹੈਗੇ ਨੇ, ਉਹ ਇੰਟਰਵਿਊ ਦੇਈ ਜਾਂਦਾ, ਮੈਂ ਬੈਠਾ ਸੀ।
ਤਾਂ ਇਸ ਲਈ ਜਿਹੜੀ ਲੋੜ ਦੇ ਵਿੱਚੋਂ ਵਾਕਿਆ ਤੁਹਾਡੀ ਗੱਲ ਠੀਕ ਹੈ, ਸਰਕਾਰ ਨੂੰ ਲੋੜ ਮੁਤਾਬਕ ਕਾਨੂੰਨ ਸਖਤ ਕੋਈ ਇਹੋ ਜਿਹਾ ਬਣਾਉਣਾ ਚਾਹੀਦਾ ਕਿ ਕਿਸਾਨਾਂ ਨੂੰ ਸੜਕ ਤੇ ਬੈਠਣੇ ਨਾ ਪਵੇ, ਕਿਸੇ ਨੂੰ ਕਹਿਣੇ ਨਾ ਪਵੇ, ਤਾਂ ਪਰਿਵਾਰ ਨੂੰ ਪਤਾ ਹੋਵੇ ਕਿ ਆਹ ਕਾਨੂੰਨ ਬਣਿਆ ਤੇ ਆਹ ਸਾਡੀ ਸਹਾਇਤਾ ਇੰਨੀ ਸਾਨੂੰ ਮਿਲੀ ਜਾਣੀ ਹੈ।
ਕਿੱਥੇ ਆ ਗਏ ਜੀ ਤੁਸੀਂ? ਚਲੋ ਅਸੀਂ ਇੱਥੇ ਹੀ ਹਾਂ, ਕੋਈ ਨਾ, ਮੈਂ ਮੈਂ ਇੱਧਰੋਂ ਫ੍ਰੀ ਹੋ ਕੇ ਮੈਨੂੰ ਕਰਦਾ ਗੱਲ
ਠੀਕ ਹੈ, ਮਿਲ।
ਜੀ ਜੀ ਜੀ।